ਹੁਣ ਤਾਂ ਸੋਨਾ ਖਰੀਦਣਾ ਭੁੱਲ ਹੀ ਜਾਓ, ਟੁੱਟ ਗਏ ਕੀਮਤਾਂ ਦੇ ਸਾਰੇ ਰਿਕਾਰਡ। ਦਸੰਬਰ ਮਹੀਨੇ ਦੇ ਚੜ੍ਹਦੇ ਦਸੰਬਰ ਹੀ ਲੋਕਾਂ ਨੂੰ ਲੱਗਿਆ ਵੱਡਾ ਝਟਕਾ। ਜੀ ਹਾਂ, ਸਾਲ ਦੇ ਆਖਰੀ ਮਹੀਨੇ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਵਿੱਚ ਤੇਜ਼ੀ ਨਾਲ ਵਾਧਾ ਹੋਇਆ। ਚਾਂਦੀ ਸੋਨੇ ਨਾਲੋਂ ਵੱਧ ਜਿਹੜੀ ਕਿ ਇਨਕਰੀਜ਼ ਕਰ ਰਹੀ ਹੈ। ਸੋਨੇ ਵਿੱਚ 967 ਰੁਪਏ ਪ੍ਰਤੀ 10 ਗ੍ਰਾਮ ਦਾ ਵਾਧਾ ਹੋਇਆ ਤੇ ਚਾਂਦੀ ਵਿੱਚ ਲਗਭਗ 3000 ਪ੍ਰਤੀ ਕਿਲੋਗ੍ਰਾਮ ਦਾ ਵਾਧਾ ਹੋਇਆ, ਯਾਨੀ ਕਿ 10 ਗ੍ਰਾਮ ਸੋਨੇ ਦੀ ਕੀਮਤ ਹੁਣ 1,27,980 ਰੁਪਏ ਪ੍ਰਤੀ 10 ਗ੍ਰਾਮ ਦਰਜ ਕੀਤੀ ਗਈ ਹੈ। ਇਹ 967 ਪ੍ਰਤੀ 10 ਗ੍ਰਾਮ ਦਾ ਵਾਧਾ ਹੈ। ਸੋਨੇ ਦੀ ਹੁਣ ਤੱਕ 1,27,895 ਪ੍ਰਤੀ ਕਿਲੋਗ੍ਰਾਮ ਦਾ ਘੱਟੋ ਘੱਟ ਪੱਧਰ ਅਤੇ 1,27,980 ਪ੍ਰਤੀ ਕਿਲੋਗ੍ਰਾਮ ਦਾ ਉੱਚ ਪੱਧਰ ਤੇ ਤੈਅ ਕੀਤਾ ਗਿਆ। ਚਾਂਦੀ ਵਿੱਚ ਵੀ ਕਾਫੀ ਵਾਧਾ ਹੋਇਆ ਹੈ। 1 ਕਿਲੋਗ੍ਰਾਮ ਚਾਂਦੀ ਵਿੱਚ 2796 ਪ੍ਰਤੀ ਕਿਲੋਗ੍ਰਾਮ ਦਾ ਵਾਧਾ ਹੋਇਆ ਹੈ। MCX ਤੇ ਚਾਂਦੀ ਦੀ ਕੀਮਤ ਇਸ ਸਮੇਂ 1,77,518 ਪ੍ਰਤੀ ਕਿਲੋਗ੍ਰਾਮ ਹੈ। 1 ਦਸੰਬਰ ਨੂੰ ਸੋਨੇ ਦੀ ਸਭ ਤੋਂ ਘੱਟ ਕੀਮਤ ਪਟਨਾ ਵਿੱਚ ਦਰਜ ਕੀਤੀ ਗਈ ਸੀ, ਜਿੱਥੇ 10 ਗ੍ਰਾਮ ਸੋਨੇ ਦੀ ਕੀਮਤ 1,30,130 ਰੁਪਏ ਹੈ। ਭੋਪਾਲ ਤੇ ਇੰਦੌਰ ਵਿੱਚ ਸੋਨੇ ਦੀ ਕੀਮਤ ਸਭ ਤੋਂ ਵੱਧ ਰਹੀ ਹੈ। ਆਫ ਇੰਡੀਆ ਸਰਾਫਾ ਐਸੋਸੀਏਸ਼ਨ ਦੇ ਅਨੁਸਾਰ ਬੀਤੇ ਦਿਨ ਹੀ ਰਾਸ਼ਟਰੀ ਰਾਜਧਾਨੀ ਦੇ ਸਰਾਫਾ ਬਾਜ਼ਾਰ ਵਿੱਚ ਸੋਨੇ ਦੀਆਂ ਕੀਮਤਾਂ 3040 ਰੁਪਏ ਵੱਧ ਕੇ 1,33,200 ਰੁਪਏ ਪ੍ਰਤੀ 10 ਗ੍ਰਾਮ ਹੋ ਗਈਆਂ ਨੇ। ਬਾਜ਼ਾਰ ਵਿਸ਼ਲੇਸ਼ਕਾਂ ਨੇ ਕਿਹਾ ਹੈ ਕਿ ਚੱਲ ਰਹੇ ਵਿਆਹ ਦੇ ਸੀਜ਼ਨ ਦੌਰਾਨ ਗਹਿਣੇ ਨਿਰੰਤਰ ਮੰਗ ਤੇ ਕੀਮਤੀ ਧਾਤ ਨੂੰ ਸਮਰਥਨ ਦਿੱਤਾ ਹੈ। ਬਾਜ਼ਾਰ ਵਿਸ਼ਲੇਸ਼ਕਾਂ ਨੇ ਕਿਹਾ ਹੈ ਕਿ ਚੱਲ ਰਹੇ ਵਿਆਹ ਦੇ ਸੀਜ਼ਨ ਦੌਰਾਨ ਗਹਿਣਿਆਂ ਦੀ ਨਿਰੰਤਰ ਮੰਗ ਨੇ ਕੀਮਤੀ ਧਾਤ ਨੂੰ ਸਮਰਥਨ ਦਿੱਤਾ ਹੈ। 99.5% ਸ਼ੁੱਧਤਾ ਵਾਲੇ ਸੋਨੇ ਦੀ ਕੀਮਤਾਂ 3040 ਰੁਪਏ ਵੱਧ ਕੇ 1,32,600 ਰੁਪਏ ਪ੍ਰਤੀ 10 ਗ੍ਰਾਮ, ਯਾਨੀ ਕਿ ਸਾਰੇ ਟੈਕਸਾਂ ਸਮੇਤ ਹੋ ਗਈਆਂ ਨੇ। ਵਪਾਰੀਆਂ ਦਾ ਕਹਿਣਾ ਹੈ ਕਿ ਸੋਨਾ ਹੁਣ 1,34,800 ਰੁਪਏ ਪ੍ਰਤੀ 10 ਗ੍ਰਾਮ, ਯਾਨੀ ਕਿ 99.9% ਸ਼ੁੱਧਤਾ ਅਤੇ 1,34,200 ਰੁਪਏ ਪ੍ਰਤੀ 10 ਗ੍ਰਾਮ, ਯਾਨੀ ਕਿ 99.5% ਸ਼ੁੱਧਤਾ ਤੇ ਆਪਣੇ ਸਰਵਕਾਲੀ ਉੱਚ ਪੱਧਰ ਤੇ ਪਹੁੰਚ ਗਿਆ। ਇਸ ਦੇ ਨਾਲ ਹੀ ਦੱਸਣਾ ਬਣਦਾ ਹੈ ਕਿ ਸਾਲ ਦੀ ਸ਼ੁਰੂਆਤ ਤੋਂ ਹੁਣ ਤੱਕ ਸੋਨੇ ਦੀਆਂ ਕੀਮਤਾਂ ਵਿੱਚ 63.6% ਵਾਧਾ ਹੋਇਆ ਹੈ। ਲਗਾਤਾਰ 6ਵੇਂ ਦਿਨ ਵਾਧੇ ਨਾਲ ਸਪੌਟ ਚਾਂਦੀ ਵਿਸ਼ਵ ਬਾਜ਼ਾਰਾਂ ਵਿੱਚ 2% ਵੱਧ ਕੇ $57 ਪ੍ਰਤੀ ਔਂਸ ਦੇ ਨਵੇਂ ਰਿਕਾਰਡ ਤੇ ਪਹੁੰਚ ਗਈ ਹੈ। ਪਿਛਲੇ ਹਫ਼ਤੇ ਚਾਂਦੀ 15.7% ਵਧੀ ਤੇ 2025 ਵਿੱਚ ਹੁਣ ਤੱਕ ਜਿਹੜੀ ਕਿ ਚਾਂਦੀ ਹੈ ਦੁੱਗਣੀ ਹੋ ਗਈ ਹੈ। ਓਗਮੋਟ ਵਿੱਚ ਖੋਜ ਮੁੱਖ ਰੈਨਿਸ਼ਾ ਚੈਨ ਨੇ ਕਿਹਾ ਕਿ ਚਾਂਦੀ ਦੀਆਂ ਕੀਮਤਾਂ ਸਿਰਫ 11 ਮਹੀਨਿਆਂ ਵਿੱਚ ਲਗਭਗ ਦੁੱਗਣੀਆਂ ਹੋ ਗਈਆਂ ਨੇ ਅਤੇ ਸੋਨੇ ਨਾਲੋਂ ਵੱਧ ਵਧੀਆਂ ਨੇ, ਭਾਵੇਂ ਕਿ 2025 ਵਿੱਚ ਸੋਨਾ ਸਭ ਤੋਂ ਵੱਧ ਪ੍ਰਸਿੱਧ ਵਸਤੂ ਸੀ।